ਆ ਪਿੱਛੋਂ ਦਿਖ ਰਿਹਾ ਸਾਰਾ? ਆ ਨੇੜੇ ਆ, ਨੇੜੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਭਾਈ ਦਿੱਲੀ ਵਿਖੇ। ਹੁਣ ਲਾਲ ਕਿਲ੍ਹੇ ਦੇ ਵਿੱਚ ਖੜ੍ਹੇ ਹਾਂ, ਜਿੱਥੇ ਬਾਬਾ ਬਘੇਲ ਸਿੰਘ ਨੇ ਇੱਥੇ ਖਾਲਸਾਈ ਰਾਜ ਦਾ ਝੰਡਾ ਝੁਲਾਇਆ ਔਰ ਖਾਲਸਾਈ ਰਾਜ ਕੀਤਾ। ਮੁਗਲਾਂ ਨੇ ਉਸ ਤੋਂ ਪਹਿਲਾਂ 900 ਸਾਲ ਰਾਜ ਕੀਤਾ। ਫਿਰ ਇੱਥੇ ਬਾਬਾ ਬਘੇਲ ਸਿੰਘ, ਜੱਸਾ ਸਿੰਘ ਰਾਮਗੜ੍ਹੀਆ, ਜੱਸਾ ਸਿੰਘ ਆਹਲੂਵਾਲੀਆ, ਇਹਨਾਂ ਨੇ ਆਪਣਾ ਜੌਹਰ ਦਿਖਾ ਕੇ ਮੁਗਲਾਂ ਤੋਂ ਰਾਜ ਖੋਹ ਕੇ ਆਪਣਾ ਰਾਜ ਕੀਤਾ, ਰਾਜ ਕਾਇਮ ਚੱਲਿਆ ਔਰ ਕਾਇਮ ਕੀਤਾ। ਪਹਿਲਾਂ ਸਿੱਖਾਂ ਦਾ ਰਾਜ ਰਿਹਾ। ਉਸ ਤੋਂ ਬਾਅਦ ਦੀਪ ਸਿੱਧੂ ਨੇ ਵੀ ਇਸ ਲਾਲ ਕਿਲ੍ਹੇ ਦੇ ਜਿਹੜੇ ਝੰਡਾ ਗੱਡ ਕੇ ਆਪਣੀ ਪੰਜਾਬ ਦੀ ਆਨ ਤੇ ਸ਼ਾਨ ਨੂੰ ਵਧਾਇਆ। ਔਰ ਹੁਣ ਦਿੱਲੀ ਵਿਖੇ ਪਹੁੰਚੇ ਹਾਂ ਉਹ ਧਰਤੀ ਉੱਤੇ। ਇਹ ਧਰਤੀ ਨੂੰ ਸਲਾਮ ਕਰਦੇ ਹਾਂ। ਗੁਰੂ ਤੇਗ ਬਹਾਦਰ ਮਹਾਰਾਜ ਦੀ ਧਰਤੀ ਹੈ। ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।